ਖੇਡੀਏ ਭਾਬੀਏ ਲੁਕਣ ਮਚਾਈਆਂ, ਖੇਡੀਏ ਭਾਬੀਏ ਲੁਕਣ ਮਚਾਈਆਂ, ਤੂੰ ਲੁਕ ਜਾ ਮੈਂ ਠੂਹਾਂ। ਖੇਡੀਏ ਭਾਬੀਏ ਲੁਕਣ ਮਚਾਈਆਂ, ਤੂੰ ਲੁਕ ਜਾ ਮੈਂ ਠੂਹਾਂ। ਨੀ ਆ ਜਾ, ਨੀ ਆ ਜਾ ਭਾਬੀ ਦੌੜ ਕੇ, ਉਹ ਕੋਠੀ ਉੱਤੇ ਠੂਹਾ।
ਤੇ ਆਈ।
ਆ ਜਾ ਭਾਬੀ ਦੌੜ ਕੇ, ਉਹ ਕੋਠੀ ਉੱਤੇ ਠੂਹਾ।
ਉਹ ਲੁਕਣ ਮਚਾਈਆਂ ਭਾਬੀ ਦੇ ਨਾਲ ਖੇਡੇ ਦਿਓਰ ਕੁਆਰਾ, ਉਹ ਲੁਕਣ ਮਚਾਈਆਂ ਭਾਬੀ ਦੇ ਨਾਲ ਖੇਡੇ ਦਿਓਰ ਕੁਆਰਾ। ਕੋਠੀ ਤੇ ਠੂਆ ਆਖਦਾ ਹੁਣ ਕੋਲ ਸਦਨ ਦਾ ਮਾਰਾ, ਕੋਠੀ ਤੇ ਠੂਆ ਆਖਦਾ ਹੁਣ ਕੋਲ ਸਦਨ ਦਾ ਮਾਰਾ।
ਨਾਲ ਬਹਾਨੇ ਮੈਂ ਨਾ ਸੱਦਾ ਸੁਣ ਵੱਡੀਏ ਭਰਜਾਈਏ ਨੀ। ਹਾਏ ਨਾਲ ਸਬਰ ਦੇ ਤੂੰ ਵੀ ਜਾਣੀ ਰੁੱਖੀ ਮਿੱਸੀ ਖਾਈਏ ਨੀ। ਹਾਏ ਕਿਸਮਤ ਦੇ ਨਾਲ ਲੱਭਦੀਆਂ ਨੇ, ਕਿਸਮਤ ਦੇ ਨਾਲ ਲੱਭਦੀਆਂ ਨੇ ਤੇਰੇ ਜਿਹੀਆਂ ਨੂੰਹਾਂ। ਨੀ ਆ ਜਾ, ਨੀ ਆ ਜਾ ਭਾਬੀ ਦੌੜ ਕੇ, ਉਹ ਕੋਠੀ ਉੱਤੇ ਠੂਹਾ।
ਤੇ ਆਈ।
ਨੀ ਆ ਜਾ ਭਾਬੀ ਦੌੜ ਕੇ, ਉਹ ਕੋਠੀ ਉੱਤੇ ਠੂਹਾ।
ਉਹ ਖੁੰਡ ਪਰਾਣਾ ਪੇਸ਼ ਪੈ ਗਿਆ, ਮੈਂ ਲੁੱਟ ਗਈ ਦਿਨ ਦੀ ਵੇ ਵੇ। ਤੂੰ ਚੋਬਰ ਮੈਂ ਆਂਡੇ ਵਰਗੀ, ਜੇ ਖੋਂਦੀ ਤੇਰੀ ਤੀਵੀਂ ਵੇ। ਤੂੰ ਚੋਬਰ ਮੈਂ ਆਂਡੇ ਵਰਗੀ, ਜੇ ਖੋਂਦੀ ਤੇਰੀ ਤੀਵੀਂ ਵੇ। ਜਦ ਖਾਣੀ ਨੂੰ ਖਾਣੀ ਮਿਲ ਜੇ ਆਉਂਦਾ ਸੁਰਗ ਨਜ਼ਾਰਾ। ਕੋਠੀ ਤੇ ਠੂਆ ਆਖਦਾ ਹੁਣ ਕੋਲ ਸਦਨ ਦਾ ਮਾਰਾ, ਕੋਠੀ ਤੇ ਠੂਆ ਆਖਦਾ ਹੁਣ ਕੋਲ ਸਦਨ ਦਾ ਮਾਰਾ।
ਸ਼ੌਕ ਪੂਰਦੇ ਮੇਰੇ ਚਾਹੇ ਹਿੱਕ ਤੇ ਪਿੱਪਲ ਲਾ ਲੈਣੀ। ਐ ਫਰੀਦ ਕੋਟੀਏ ਗੋਲੀ ਕੋਲੋਂ ਭਾਂਡੇ ਵੀ ਮਜਵਾ ਲੈਣੀ। ਐ ਬੇਬੇ ਕਹਿੰਦੀ ਘਰ ਘਰ ਆਵਣ, ਬੇਬੇ ਕਹਿੰਦੀ ਘਰ ਘਰ ਆਵਣ ਤੇਰੇ ਜਿਹੀਆਂ ਨੂੰਹਾਂ। ਨੀ ਆ ਜਾ, ਨੀ ਆ ਜਾ ਭਾਬੀ ਦੌੜ ਕੇ, ਉਹ ਕੋਠੀ ਉੱਤੇ ਠੂਹਾ।
ਤੇ ਆਈ।
ਨੀ ਆ ਜਾ ਭਾਬੀ ਦੌੜ ਕੇ, ਉਹ ਕੋਠੀ ਉੱਤੇ ਠੂਹਾ।
ਜੇ ਉਹ ਠੂਆ ਮੇਰੇ ਲੜ ਗਿਆ, ਭੀੜ ਜਾਣੀ ਨਾ ਝੱਲੀ ਵੇ। ਨੀਤ ਬਗੜ ਗਈ ਜਾਪੇ ਤੇਰੀ ਘਰੇ ਵੇਖ ਕੇ ਕੱਲੀ ਵੇ, ਨੀਤ ਬਗੜ ਗਈ ਜਾਪੇ ਤੇਰੀ ਘਰੇ ਵੇਖ ਕੇ ਕੱਲੀ ਵੇ। ਮੈਂ ਡਰਦੀ ਆਂ ਗੋਲੀ ਕਿਤੇ ਹੋ ਨਾ ਜਾਵੇ ਕਾਰਾ। ਕੋਠੀ ਤੇ ਠੂਆ ਆਖਦਾ ਹੁਣ ਕੋਲ ਸਦਨ ਦਾ ਮਾਰਾ, ਕੋਠੀ ਤੇ ਠੂਆ ਆਖਦਾ ਹੁਣ ਕੋਲ ਸਦਨ ਦਾ ਮਾਰਾ।
ਨੀ ਆ ਜਾ ਭਾਬੀ ਦੌੜ ਕੇ,
ਹੁਣ ਕੋਲ ਸਦਨ ਦਾ ਮਾਰਾ,
ਨੀ ਆ ਜਾ ਭਾਬੀ ਦੌੜ ਕੇ।
ਹੁਣ ਕੋਲ ਸਦਨ ਦਾ ਮਾਰਾ।